ਮੇਰਾ ਨਾਮ ਭੂਵੀ ਕੁਮਾਰ ਹੈ ਤੇ ਸਰ, ਤਿੰਨ ਸਾਲ ਪਹਿਲੇ ਮੇਰਾ ਐਕਸੀਡੈਂਟ ਹੋ ਚੁੱਕਿਆ ਆ। ਈ ਰਿਕਸ਼ਾ ਪਲਟ ਗਿਆ ਸੀ, ਜਿਹਦੇ ਕਰਕੇ ਮੇਰਾ ਰੀੜ੍ਹ ਦੀ ਹੱਡੀ ਟੁੱਟ ਚੁੱਕੀ ਦੀ ਆ ਇਹ ਤਾਂ, ਠੀਕ ਹੈ ਨਾ? ਤੇ ਉਹਦੇ ਕਰਕੇ ਸਰ ਮੇਰਾ ਅੱਧਾ ਸਰੀਰ ਖਲੋ ਗਿਆ ਦਾ ਤੇ ਇੰਨਾ ਇੰਨਾ ਸਰੀਰ ਮੇਰਾ ਕੰਮ ਨਹੀਂ ਕਰਦਾ।
ਆਪਣਾ ਆਪ ਆਪੇ ਖੁਦ ਸਾਂਭੇ, ਹੋਰ ਨਹੀਂ ਕੁਛ ਚਾਹੁੰਦੀ ਮੈਂ। ਉਹ ਦੁਖੀ ਬਹੁਤ ਜ਼ਿਆਦਾ। ਮੈਂ ਤਾਂ ਕਹਿੰਦੀ ਹਾਂ ਵੀ ਚਲੋ ਠੀਕ ਹੋ ਜਾਏ, ਤੁਰੇ ਫਿਰੇ ਉੱਠ ਕੇ, ਆਪਣਾ ਆਪ ਸਾਂਭ ਲਏ।
ਸਤਿ ਸ਼੍ਰੀ ਅਕਾਲ, Punjabi JK twenty-seven news ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਹਰ ਰੋਜ਼ ਮੈਂ ਤੁਹਾਡੇ ਸਾਹਮਣੇ ਨਵੀਂ ਨਵੀਂ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੀ ਰਹਿੰਦੀ ਹਾਂ, ਪਰ ਅੱਜ ਅਸੀਂ ਇੱਕ ਨੌਜਵਾਨ ਦੀ ਅਪੀਲ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਹਾਂਜੀ, ਤੁਹਾਨੂੰ ਦੱਸ ਦੇਵਾਂ, ਇੱਕ ਨੌਜਵਾਨ ਜੋ ਤਿੰਨ ਸਾਲ ਤੋਂ ਮੰਜੇ ਤੇ ਪਿਆ ਹੋਇਆ ਹੈ ਅਤੇ ਜਿਸ ਦਾ ਸਰੀਰ ਦਿਨ ਬ ਦਿਨ ਗਲਦਾ ਜਾ ਰਿਹਾ ਹੈ ਤੇ ਉਸ ਦੇ ਵੱਲੋਂ ਹੁਣ ਪੂਰੇ ਸਮਾਜਿਕ ਸੰਸਥਾਵਾਂ, ਐਨਜੀਓਜ਼ ਅਤੇ ਪੰਜਾਬ ਸਰਕਾਰ ਤੋਂ ਉਸ ਦੇ ਇਲਾਜ ਲਈ ਜੋ ਉਹ ਗੁਹਾਰ ਲਗਾ ਰਿਹਾ ਹੈ। ਤੁਹਾਨੂੰ ਦੱਸ ਦੇਵਾਂ ਕਿ ਸਾਡੇ ਵੱਲੋਂ ਵੀ ਸਾਰੇ ਐਨਜੀਓ ਅਤੇ ਸੰਸਥਾਵਾਂ ਵੱਲੋਂ ਜੋ ਅਪੀਲ ਕੀਤੀ ਜਾ ਰਹੀ ਕਿ ਇਸ ਨੌਜਵਾਨ ਦੇ ਇਲਾਜ ਲਈ ਜੋ ਉਹਨਾਂ ਦੀ ਆਰਥਿਕ ਮਦਦ ਕੀਤੀ ਜਾਵੇ। ਤੁਹਾਨੂੰ ਮੈਂ ਡਿਟੇਲ ਵੀ ਦੱਸ ਦੇਵਾਂ, ਇਸ ਤੋਂ ਔਖੀ ਜ਼ਿੰਦਗੀ ਕੀ ਹੋ ਸਕਦੀ ਹੈ ਕਿ ਅਠਾਈ ਸਾਲ ਦੀ ਉਮਰ ਵਿੱਚ ਕੋਈ ਮੰਜੇ ਤੇ ਪਿਆ ਹੋਵੇ, ਸਰੀਰ ਗਲ ਰਿਹਾ ਹੋਵੇ ਅਤੇ ਸਰੀਰ ਵਿੱਚ ਦੋ ਦੋ ਤਿੰਨ ਤਿੰਨ ਇੰਚ ਚੌੜੇ ਅਤੇ ਗਹਿਰੇ ਜ਼ਖਮ ਹੋ ਗਏ ਹੋਣ ਅਤੇ ਇਹ ਜ਼ਖਮ ਵੱਧਦੇ ਹੀ ਜਾ ਰਹੇ ਹੋਣ। ਕਹਾਣੀ ਹੈ ਗੁਰਦਾਸਪੁਰ ਦੇ ਬਹਿਰਾਮਪੁਰ ਰੋਡ ਦੇ ਰਹਿਣ ਵਾਲੇ ਬੌਬੀ ਨਾਮਕ ਨੌਜਵਾਨ ਦੀ। ਬੌਬੀ ਈ ਰਿਕਸ਼ਾ ਚਲਾਉਂਦਾ ਸੀ, ਪਰ ਤਿੰਨ ਸਾਲ ਪਹਿਲਾਂ ਇੱਕ ਦਿਨ ਈ ਰਿਕਸ਼ਾ ਪਲਟ ਗਿਆ ਤੇ ਉਹ ਉਸ ਦੇ ਹੇਠਾਂ ਦੱਬਿਆ ਗਿਆ। ਇਸ ਤੋਂ ਬਾਅਦ ਉਸ ਦਾ ਲੱਕ ਤੋਂ ਹੇਠਲਾ ਵਾਲਾ ਹਿੱਸਾ ਬਿਲਕੁਲ ਸੁੰਨ ਹੋ ਗਿਆ ਤੇ ਫਿਰ ਮੰਜੇ ਤੇ ਪਏ ਪਏ ਉਸ ਦੇ ਸਰੀਰ ਦੇ ਪਿਛਲੇ ਹਿੱਸੇ ਤੇ ਬੈੱਡ ਸੋਲ ਹੋਣੇ ਸ਼ੁਰੂ ਹੋ ਗਏ। ਬੈੱਡ ਸੋਲ ਵੱਧਦੇ ਵੱਧਦੇ ਇੰਨੇ ਵੱਧ ਗਏ ਹਨ ਕਿ ਲੱਗਦਾ ਹੈ ਜਿਵੇਂ ਬੋਬੀ ਨੂੰ ਪਿਛਲੇ ਪਾਸਿਓਂ ਕਿਸੇ ਖੂੰਖਾਰ ਜਾਨਵਰ ਨੇ ਨੋਚ ਲਿਆ ਹੋਵੇ। ਤਸਵੀਰਾਂ ਇੰਨੀਆਂ ਭਿਆਨਕ ਹਨ ਕਿ ਦਿਖਾਈਆਂ ਵੀ ਨਹੀਂ ਜਾ ਸਕਦੀਆਂ। ਘਰ ਵਿੱਚ ਉਸ ਦੀ ਪਤਨੀ ਹੈ ਜੋ ਅਜਿਹੇ ਸਮੇਂ ਵਿੱਚ ਵੀ ਉਸ ਦੀ ਸੇਵਾ ਕਰ ਰਹੀ ਹੈ ਅਤੇ ਇੱਕ ਪੈਂਹਠ ਸਾਲਾਂ ਦੀ ਬਜ਼ੁਰਗ ਮਾਂ ਹੈ ਜੋ ਲੋਕਾਂ ਦੇ ਘਰਾਂ ਵਿੱਚ ਜਾ ਕੇ ਕੰਮ ਕਰਕੇ ਰੋਟੀ ਪਾਣੀ ਦਾ ਜੁਗਾੜ ਕਰਦੀ ਹੈ।
ਸ਼ਹਿਰ ਦੀ ਇੱਕ ਸਮਾਜ ਸੇਵੀ ਸੰਸਥਾ ਬੌਬੀ ਦੇ ਜ਼ਖਮਾਂ ਤੇ ਪੱਟੀਆਂ ਦਾ ਇਲਾਜ ਕਰਵਾ ਰਹੀ ਹੈ, ਪਰ ਉਹਨਾਂ ਕੋਲ ਵੀ ਇੰਨੀ ਸਮਰੱਥਾ ਨਹੀਂ ਹੈ ਕਿ ਬੌਬੀ ਦਾ ਇਲਾਜ ਵੀ ਕਰਵਾ ਸਕਣ। ਇਸ ਦੇ ਲਈ ਸਮਾਜ ਸੇਵੀਆਂ ਨੂੰ ਅੱਗੇ ਆ ਕੇ ਇਲਾਜ ਲਈ ਮਦਦ ਦੀ ਜੋ ਬੌਬੀ ਹੈ ਉਹ ਅਪੀਲ ਕਰ ਰਿਹਾ ਹੈ। ਅਸੀਂ ਵੀ ਆਪਣੇ ਚੈਨਲ ਰਾਹੀਂ ਸਾਰੇ ਸਮਾਜਿਕ ਐਨ ਜੀ ਓਜ਼ ਹੋ ਗਏ, ਜੋ ਕਈ ਤਰ੍ਹਾਂ ਦੀ ਸੰਸਥਾਵਾਂ ਜੋ ਲੋਕਾਂ ਦੀਆਂ ਮਦਦ ਕਰਦੀਆਂ ਹਨ ਅਤੇ ਜੋ ਪੰਜਾਬ ਸਰਕਾਰ, ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਦਾ ਹੈ, ਉਹਨਾਂ ਵੱਲੋਂ ਵੀ ਸਾਡੇ ਵੱਲੋਂ ਅਪੀਲ ਕੀਤੀ ਜਾਂਦੀ ਹੈ ਕਿ ਇਸ ਨੌਜਵਾਨ ਦੀ ਜੇ ਇਲਾਜ ਲਈ ਜੋ ਉਸਦੀ ਮਦਦ ਕੀਤੀ ਜਾਵੇ। ਜੋ ਸਮਾਜਿਕ ਸੰਸਥਾਵਾਂ ਹਨ ਉਹ ਅੱਗੇ ਆਉਣ ਅਤੇ ਇਸ ਦੇ ਇਲਾਜ ਲਈ ਜੋ ਹੈ ਜੋ ਇਸ ਨੂੰ ਇਸ ਦੀ ਮਦਦ ਕਰਨ।
ਸਰ, ਮੇਰਾ ਨਾਮ ਭੂਵੀ ਕੁਮਾਰ ਹੈ ਅਤੇ ਸਰ ਤਿੰਨ ਸਾਲ ਪਹਿਲੇ ਮੇਰਾ ਐਕਸੀਡੈਂਟ ਹੋ ਚੁੱਕਿਆ ਆ।
ਹੂੰ
ਈ ਰਿਕਸ਼ਾ ਪਲਟ ਗਿਆ ਸੀ, ਜਿਹਦੇ ਕਰਕੇ ਮੇਰਾ ਰੀੜ੍ਹ ਦੀ ਹੱਡੀ ਟੁੱਟ ਚੁੱਕੀ ਦੀ ਆ, ਇਹ ਤਾਂ ਠੀਕ ਹੈ ਨਾ। ਉਹਦੇ ਕਰਕੇ ਸਰ ਮੇਰਾ ਅੱਧਾ ਸਰੀਰ ਖਲੋ ਗਿਆ ਦਾ ਅਤੇ ਇੰਨਾ ਇੰਨਾ ਸਰੀਰ ਮੇਰਾ ਕੰਮ ਨਹੀਂ ਕਰਦਾ। ਮੇਰਾ ਲੈਟਰਿਨ ਬਾਥਰੂਮ ਵੀ ਮੰਜੇ 'ਤੇ ਹੁੰਦਾ ਆ।
ਹੂੰ ਹੂੰ
ਬਹੁਤ ਦਿੱਕਤ ਆ, ਬਹੁਤ ਪਰੇਸ਼ਾਨ ਆ। ਉਹਦੇ ਕਰਕੇ ਮੇਰਾ ਸਰੀਰ ਨਹੀਂ ਚੱਲਣ ਕਰਕੇ ਨਾ ਮੇਰੇ ਬੈਡਸੋਲ ਵੀ ਹੋ ਗਏ ਦੇ ਆ, ਜਿਹਦੇ ਕਰਕੇ ਚੂਲੇ ਤੋਂ ਲੈ ਕੇ ਪੱਟਾਂ ਤੱਕ ਮੇਰੇ ਕਾਫੀ ਜ਼ਖਮ ਹੋ ਚੁੱਕੇ ਦੇ ਆ ਵੀ ਬਹੁਤ ਪਰੇਸ਼ਾਨ ਹੋ ਗਿਆ ਮੈਂ।
ਹੂੰ। ਕਿੱਦਾਂ ਦੇ ਜ਼ਖਮ ਹੈ, ਕੀ ਪੋਜੀਸ਼ਨ ਹੈ ਉਹਨਾਂ ਦੀ?
ਕਾਫੀ ਫੈਲ ਗਏ ਦੇ ਸਰ।
ਕਿੰਨੇ ਕੁ ਅ, ਲੰਬੇ ਔਰ ਡੂੰਘੇ ਹੋਣਗੇ, ਗਹਿਰੇ?
ਹਾਂ ਸਰ, ਉਹ ਘੱਟੋ ਘੱਟ ਇੰਚ ਡੇਢ ਇੰਚ 'ਤੇ ਡੂੰਘਾ ਹੈ ਹੀ ਆ।
ਕਿੰਨੇ ਜ਼ਖਮ ਹੈ?
ਸਰ, ਉਹ ਤਿੰਨ ਚਾਰ ਜ਼ਖਮ ਹੈਗੇ ਆ ਜਿਹੜੇ ਮੈਨੂੰ ਕਾਫੀ ਤਕਲੀਫ ਦੇ ਰਹੇ ਆ।
ਕਿੱਦਾਂ ਇਲਾਜ ਚੱਲ ਰਿਹਾ ਫਿਰ?
ਇਲਾਜ ਸਰ ਮੇਰਾ ਇਸ ਤਰ੍ਹਾਂ ਚੱਲ ਰਿਹਾ ਕਿ ਸ਼ਿਵ ਭੂਮੀ ਕਮੇਟੀ ਵਾਲੇ ਆ ਨਾ ਜਿਹੜੇ ਸਰ, ਉਹ ਮੇਰੇ ਪੱਟੀਆਂ ਕਰਾ ਰਹੇ ਆ ਅਤੇ ਇਕੱਲੀਆਂ ਪੱਟੀਆਂ ਨਾਲ ਮੇਰਾ ਜ਼ਖਮ ਤਾਂ ਸੁੱਕਣਾ ਹੀ ਨਹੀਂ, ਕਿਉਂਕਿ ਪੱਟੀਆਂ ਦਾ ਬਹੁਤ ਖਰਚਾ ਆ ਰਿਹਾ ਅਤੇ ਉਹਨਾਂ ਦੇ ਉਹਨਾਂ ਦੇ ਵੀ ਵੱਸ 'ਚ ਵੀ ਹੈ ਨਹੀਂ ਵੀ ਇਕੱਲੇ ਉਹੀ ਕਰਨ, ਠੀਕ ਹੈ ਨਾ।
ਹੂੰ ਹੂੰ
ਪੱਟੀਆਂ ਦਾ ਖਰਚਾ ਬਹੁਤ ਜ਼ਿਆਦਾ ਆ ਰਿਹਾ ਅਤੇ ਮੈਂ ਹੋਰ ਵੀ ਚਾਹੁੰਦਾ ਵੀ ਜੇ ਕੋਈ ਕਮੇ
ਦਵਾਈਆਂ ਦਵਾਈਆਂ ਉਹ ਲੈ ਕੇ ਨਹੀਂ ਦੇ ਸਕਦੇ? ਤੇ ਦਵਾਈਆਂ ਜ਼ਰੂਰੀ ਆ, ਇੱਦਾਂ ਜ਼ਖਮ ਸੁੱਕ ਨਹੀਂ ਸਕਦੇ।
ਹਾਂ ਦੋ ਹਾਂਜੀ ਹਾਂਜੀ, ਇਹੀ ਗੱਲ ਹੋਈ ਹੈ ਸਰ ਵੀ ਦਵਾਈਆਂ ਨੇ ਜਿਹੜੀਆਂ ਨਾ ਉਹ ਉਹਨਾਂ ਕੋਲ ਨਹੀਂ ਪੂਰੀਆਂ ਹੋ ਰਹੀਆਂ ਅਤੇ ਇਸ ਕਰਕੇ ਜਿਹੜੇ ਪੱਟੀਆਂ ਹਾਂ ਜ਼ਰੂਰ ਕਰਾ ਰਿਹਾ, ਪਰ ਦਵਾਈ ਜਿਹੜੀ ਆ ਨਾ ਉਹ ਕੋਈ ਹੈਲਪ ਕਰੇਗਾ ਉਹਨਾਂ ਦੀ ਸ਼ਿਵ ਭੂਮੀ ਵਾਲੇ ਕਰਨਗੇ ਤਾਂ ਫਿਰ ਹੀ ਮੇਰੀ ਦਵਾਈਆਂ ਦਾ ਚੱਲੇਗਾ।
ਘਰ 'ਚ ਕੌਣ ਕੌਣ ਹੈ ਔਰ ਗੁਜ਼ਾਰਾ ਕਿੱਦਾਂ, ਰੋਟੀ ਪਾਣੀ ਕਿੱਦਾਂ ਚੱਲ ਰਿਹਾ?
ਘਰ 'ਚ ਸਰ ਮੇਰੀ ਵਾਈਫ ਆ, ਮੇਰੀ ਮਦਰ ਆ ਅਤੇ ਬਸ ਮੰਮੀ ਕੰਮ ਕਰਦੇ ਇੱਕ ਦੋ ਘਰਾਂ ਦਾ ਅਤੇ ਤਾਂ ਕਰਕੇ ਗੁਜ਼ਾਰਾ ਹੋ ਰਿਹਾ।
ਹੂੰ। ਕਿੰਨੀ ਉਮਰ ਉਹਨਾਂ ਦੀ?
ਸੱਠ ਪੈਂਹਠ ਸਾਲ ਤਾਂ ਸਰ ਹੈ ਹੀ ਆ।
ਹੂੰ, ਰੋਟੀ ਪਾਣੀ ਤੇ ਚੱਲ ਜਾਂਦਾ ਹੋਏਗਾ, ਇਲਾਜ ਤੇ ਬਿਲਕੁਲ ਬੰਦ ਪਿਆ ਫਿਰ?
ਇਲਾਜ ਮੇਰਾ ਬਿਲਕੁਲ ਬੰਦ ਆ ਸਰ, ਮੈਂ ਕੁਛ ਨਹੀਂ ਕਰ ਸਕਦਾ, ਕਿੱਥੋਂ ਕਰਨਾ? ਮੈਂ ਹੀ ਤਾਂ ਕਮਾਉਣ ਵਾਲਾ ਸੀ ਅਤੇ ਮੈਂ ਹੀ ਮੰਜੇ 'ਤੇ ਪੈ ਗਿਆ ਅਤੇ ਬਹੁਤ ਮੁਸ਼ਕਿਲ ਆ ਹੁਣ ਤਾਂ ਇਲਾਜ ਕਰਨਾ।
ਕੀ ਅਪੀਲ ਕੀ ਅਪੀਲ ਕਰਦੇ ਸਮਾਜ ਸੇਵੀਆਂ ਨੂੰ?
ਅਪੀਲ ਸਰ ਮੇਰੀ ਸਾਰਿਆਂ ਨੂੰ ਇਹੀ ਹੈ ਕਿ ਪਲੀਜ਼ ਮੇਰੀ ਹੈਲਪ ਕੀਤੀ ਜਾਏ, ਠੀਕ ਹੈ ਨਾ, ਤਾਂ ਕਿ ਮੈਂ ਆਪਣਾ ਇਲਾਜ ਕਰਾ ਸਕਾਂ ਮਾੜਾ ਮੋਟਾ।
ਬਸ ਇਹੀ ਅਪੀਲ ਹੈ ਸਰ, ਹੋਰ ਮੈਂ ਕੁਛ ਨਹੀਂ ਚਾਹੁੰਦਾ।
ਆਪਣਾ ਨੰਬਰ ਬੋਲ ਦਿਓ, ਐਡਰੈਸ ਬੋਲ ਦਿਓ।
ਸਰ, ਮੇਰਾ ਨਵਾਂ ਐਡਰੈਸ ਹੈਗਾ ਬ੍ਰਹਮਪੁਰ ਰੋਡ, ਡਾਕਟਰ ਗੋਲਡੀ ਦੀ ਗਲੀ, ਅਤੇ ਮੇਰਾ ਕੰਟੈਕਟ ਨੰਬਰ ਹੈਗਾ ਆ ਪਝੱਤਰ ਜ਼ੀਰੋ ਸਤਾਸੀ ਪਚਾਨਵੇਂ ਤਿੰਨ ਸੌ ਇੱਕ। ਫਿਰ ਬੋਲਦਾ, ਪਝੱਤਰ ਜ਼ੀਰੋ ਸਤਾਸੀ ਪਚਾਨਵੇਂ ਤਿੰਨ ਸੌ ਇੱਕ ਮੇਰਾ ਫੋਨ ਨੰਬਰ ਹੈ।
ਮੈਂ ਦੇਖੋ ਦੁਖੀ ਬਹੁਤ ਜ਼ਿਆਦਾ, ਮੈਂ ਤਾਂ ਕਹਿੰਦੀ ਹਾਂ ਵੀ ਚਲੋ ਠੀਕ ਹੋ ਜਾਏ, ਤੁਰੇ ਫਿਰੇ ਉੱਠ ਕੇ।
ਹੂੰ।
ਆਪਣਾ ਆਪ ਸਾਂਭ ਲਏ।
ਕਿੱਦਾਂ ਦੁਰਘਟਨਾ ਹੋਈ ਸੀ?
ਇਹ ਆਟੋ ਚਲਾ ਰਿਹਾ ਸੀ ਤੇ ਪੇੜ ਤੇ ਪੈ ਗਿਆ।
ਹੂੰ।
ਤੇ ਉਹ ਰੀੜ੍ਹ ਦੀ ਹੱਡੀ ਕਰੈਕ ਹੋ।
ਕੱਲਾ ਕੱਲਾ ਮੁੰਡਾ?
ਨਹੀਂ, ਦੋ ਬੇਟੇ ਮੇਰੇ ਤੇ ਉਹ ਅਲੱਗ ਹੈ ਦੂਜਾ।
ਅੱਛਾ, ਉਹ ਵੱਖਰਾ ਰਹਿੰਦਾ ਹੈ, ਪਰਿਵਾਰ ਦੀ ਕੋਈ ਮਦਦ ਨਹੀਂ ਕਰਦਾ?
ਨਹੀਂ, ਚਲੋ ਕਰਦੇ ਤੇ ਹੈ, ਪਰ ਦੇਖੋ ਮਜ਼ਦੂਰੀ ਤੇ ਮਜ਼ਦੂਰੀ ਹੈ।
ਹਾਂ, ਮਤਲਬ ਉਹ ਉਹਨਾਂ ਦਾ ਆਪਣਾ ਗੁਜ਼ਾਰਾ ਮਸਾਂ ਚੱਲਦਾ ਹੋਏਗਾ।
ਹਾਂਜੀ। ਚਲੋ ਜਿੰਨੀ ਕੁ ਹੋ ਸਕੇ ਕਰ ਵੀ ਦਿੰਦਾ ਹੈ, ਨਹੀਂ ਗੱਲ ਕਿ ਨਹੀਂ।
ਹੂੰ।
ਪਰ ਦੇਖੋ ਬੱਚੇ।
ਅੱਜ ਕੱਲ੍ਹ ਮਹਿੰਗਾਈ ਦਾ ਦੌਰ ਹੈ, ਬੱਚੇ ਵੀ ਮਤਲਬ ਆਪਣਾ ਕਮਾਉਂਦੇ, ਆਪਣਾ ਪਰਿਵਾਰ ਹੁੰਦਾ ਵਾ।
ਠੀਕ ਹੈ ਨਾ? ਹਾਂ। ਹਾਂਜੀ ਹਾਂਜੀ।
ਹੂੰ।
ਉਹ ਆਪਣੀ ਜਗ੍ਹਾ ਠੀਕ ਹੈ, ਪਰ ਹੁਣ ਇਹ ਵੀ ਵਿਚਾਰਾ ਬੈੱਡ 'ਤੇ ਆ।
ਹੂੰ।
ਚਲੋ ਜਿੰਨਾ ਕੁ ਮੇਰੇ ਕੋਲ ਹੋ ਸਕੇ ਮੈਂ ਕਰਦੀ।
ਹੂੰ।